ਹਾਂਜੀ, ਕੀ ਨਾਮ ਜੀ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਜੀ, ਕੀ ਗੱਲ ਹੋਈ ਹੈ?
ਗੱਲ ਭਾਜੀ ਕੁਛ ਨਹੀਂ, ਪੁਰਾਣੀ ਰੰਜਿਸ਼ ਇਹਨਾਂ ਦੀ ਚੱਲ ਰਹੀ ਆ ਵੋਟਾਂ ਤੋਂ। ਉਹੀ ਥੋੜੀ ਥੋੜੀ ਗੱਲ ਨੂੰ ਵਧਾਉਂਦਾ ਵਧਾਉਂਦਾ ਇੱਕ ਦੋ ਵਾਰੀ ਇਹਨਾਂ ਨੇ ਪਹਿਲਾਂ ਵੀ ਵਾਧਾ ਕੀਤਾ ਜੀ। ਫਿਰ ਇਹਨਾਂ ਦੇ ਜਿਹੜੇ ਮੇਨ ਆ, ਉਹ ਜਿਨ੍ਹਾਂ ਮੁੰਡਿਆਂ ਨੇ ਗੱਡੀ ਮਾਰੀ ਆ, ਉਹਦੇ ਫਾਦਰ ਸਾਹਿਬ ਨੂੰ ਘਰ ਜਾ ਕੇ ਕੱਲ ਵੀ ਸ਼ਾਮੀ ਹੱਥ ਜੋੜ ਕੇ ਬੇਨਤੀ ਕਰਕੇ ਆਏ ਆ ਕਿ ਵੀਰ ਜੀ ਨਾ ਵਾਧਾ ਕਰੋ ਕਿ ਮਤਲਬ ਕਿਸੇ ਬੰਦੇ ਦਾ ਨੁਕਸਾਨ ਹੋਊ, ਪਰ ਭਾਜੀ ਉਹਨਾਂ ਨੇ ਨਹੀਂ ਮੰਨੀ ਕਿਸੇ ਦੀ। ਸ਼ਾਮਾਂ ਨੂੰ ਉਹੀ ਕਰਤੀ ਉਹਨਾਂ ਨੇ ਜਿਹਦਾ ਡਰ ਸੀਗਾ ਜੀ।
ਕੀ ਨਾਮ ਜੀ ਉਹਨਾਂ ਦਾ ਜਿਨ੍ਹਾਂ ਨੇ ਗੱਡੀ ਮਾਰੀ?
ਦੇ ਹਰਪ੍ਰੀਤ ਸਿੰਘ।
ਅਹ ਤੇ ਕੀ ਹੁਣ ਜਿਹੜਾ ਵਾ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਕਾਰਵਾਈ ਪਰਚਾ ਦਰਜ ਕੀਤਾ ਗਿਆ ਜੀ ਉਹਨਾਂ ਵੱਲੋਂ, ਪਰ ਹਾਲੇ ਗ੍ਰਿਫਤਾਰੀ ਨਹੀਂ ਕਿਸੇ ਦੀ ਵੀ ਹੋਈ ਜੀ।
ਅਹ ਝਗੜਾ ਇੱਕ ਦਿਨ ਪਹਿਲਾਂ ਹੋਇਆ ਸੀ ਜਾਂ ਰਾਤ ਹੀ ਝਗੜਾ ਹੋਇਆ?
ਨਹੀਂ, ਕੱਲ ਸਵੇਰ ਤੋਂ ਹੀ ਥੋੜਾ ਥੋੜਾ ਉਹ ਮਤਲਬ ਆਣ ਕੇ ਕਦੀ ਕਿਸੇ ਦੇ ਦਰਵਾਜ਼ੇ ਅੱਗੇ ਚਾਂਗਰਾਂ, ਕਦੀ ਕਿਸੇ ਦੇ।
ਸਾਡੇ ਘਰ ਗਾੜੀ ਪਏ ਆਣ ਕੇ ਦੋ
ਸਾਡੇ ਮਤਲਬ ਸਮਝਾਉਣ ਦੇ ਬਾਵਜੂਦ ਵੀ ਨਹੀਂ ਟਲੇ ਨਹੀਂ ਬੰਦੇ ਭਾਜੀ ਉਹ ਜੀ।
ਜਿਹੜੀ ਮੰਗਲ ਸਿੰਘ ਦੀ ਡੈਥ ਹੋਈ ਆ, ਉਹ ਕੀ ਤੇਜ਼ਧਾਰ ਹਥਿਆਰਾਂ ਦੇ ਨਾਲ ਹੋਈ ਆ ਜਾਂ ਫਿਰ ਕੋਈ
ਨਹੀਂ, ਗੱਡੀ ਸਾਹਮਣੇ ਉਹ ਸਾਹਮਣੇ ਉਹ ਆ ਰਹੇ ਸੀਗੇ, ਉਹ ਸਾਹਮਣੇ ਉਹ ਆ ਰਹੇ ਸੀ, ਗੱਡੀ ਇਹਨਾਂ ਨੇ ਅੱਗੇ ਲੈ ਕੇ ਆਏ, ਉਹ ਆਪਣੀ ਸਾਈਡ ਤੇ ਬਿਲਕੁਲ ਸਾਈਡ ਤੇ ਆ ਰਹੇ ਸੀ।
ਗੱਡੀ ਮਾਰਨ ਦੇ ਨਾਲ ਹੀ।
ਇਹਨਾਂ ਨੇ ਆਪਣੇ ਦਿਲ 'ਚ ਰੰਜਿਸ਼ ਰੱਖੀ ਕਿ ਸਾਡੇ ਮਤਲਬ ਇਹ ਸਰਪੰਚ ਕਿਉਂ ਬਣ ਗਏ ਆ, ਜਾਂ ਕੋਈ ਵੀ ਇਹਨਾਂ ਦੇ ਦਿਲ 'ਚ ਪਤਾ ਨਹੀਂ ਕੀ ਸੀਗਾ। ਉਹ ਸਾਈਡ ਤੇ ਵਿਚਾਰਾ ਆ ਰਿਹਾ, ਉਹਦੇ ਵਿੱਚ ਸਿੱਧੀ ਗੱਡੀ ਮਾਰਤੀ ਇਹਨਾਂ ਦੀ ਲਿਆ ਕੇ।
ਕੋਈ ਹੋਰ ਵੀ ਨਾਲ ਜ਼ਖਮੀ ਹੋਏ ਨੇ?
ਹੋਰ ਹੋਏ ਆ ਜੀ, ਇਹਨਾਂ ਦੇ ਇੱਕ ਆਪਣਾ ਮੁੰਡਾ ਰੋਬਨ ਸਿੰਘ ਆ, ਇੱਕ ਜੋਬਨਜੀਤ ਆ, ਉਹ ਹਸਪੀਟਲ ਆ ਜੀ ਹਾਲੇ।
ਆਸ
ਕਿਸ ਤਰ੍ਹਾਂ ਉਹਨਾਂ ਦੇ ਉੱਪਰ ਤੇਜ਼ਧਾਰ ਹਥਿਆਰਾਂ ਦੇ ਨਾਲ?
ਹਾਂ, ਉਹਨਾਂ ਦੇ ਤੇ ਹੱਥ ਦਾਤਰ ਵੱਜੇ ਆ, ਇੱਕ ਮੁੰਡੇ ਦੇ ਕਿਰਚ ਵੱਜੀ ਹੋਈ ਆ, ਇੱਕ ਲੇਡੀਜ਼ ਨੇ ਮਾਰੀ ਆ ਉਹਦੇ।
ਪੁਲਿਸ ਵੱਲੋਂ ਹੁਣ ਤੱਕ ਦੀ ਕੀ ਕਾਰਵਾਈ ਕੀਤੀ ਗਈ?
ਹੁਣ ਤੱਕ ਦੀ ਤਾਂ ਜਿੱਥੋਂ ਤੱਕ ਮੈਨੂੰ ਨੌਲੇਜ ਆ ਜੀ, ਪਰਚਾ ਕੱਟਿਆ ਪਿਆ ਸੀਗਾ। ਹੁਣ ਤਾਂ ਪੋਸਟਮਾਰਟਮ ਵਾਸਤੇ ਗਏ ਹੋਏ ਆ ਅੰਮ੍ਰਿਤਸਰ ਸ਼ਹਿਰ, ਤੇ ਹੁਣ ਉੱਥੋਂ ਆਉਣਗੇ ਤੇ ਫਿਰ ਬਾਕੀ ਪਤਾ ਲੱਗੂਗਾ ਜੀ ਕੀ ਕਾਰਵਾਈ ਕਰਦੇ ਆ ਜੀ।
ਠੀਕ ਹੈ ਜੀ।
ਸੋਨਾ ਸਿੰਘ ਭਾਜੀ।
ਕੀ ਗੱਲ ਹੋਈ ਹੈ ਜੀ?
ਸੋਨਾ ਸਿੰਘ ਭਾਜੀ, ਗੱਲ ਇਹ ਹੋਈ ਆ, ਮੇਰੇ ਫਾਦਰ ਸਾਹਿਬ ਇੱਥੇ ਖਲੋਤੇ ਸੀ ਜੀ। ਅਹ ਅਸੀਂ ਗਾਰਡ ਦੇ ਬੰਨੇ ਥੋੜਾ ਸਾਡੇ ਵੀ ਝਗੜਾ ਹੋਣ ਡਿਆ, ਅਸੀਂ ਵੀ ਉੱਥੇ ਆ ਜੀ। ਤੇ ਮੇਰੇ ਫਾਦਰ ਸਾਹਿਬ ਇੱਥੇ ਖਲੋਤੇ ਆ ਤੇ ਉਹਨਾਂ ਨੇ ਲਿਆ ਕੇ ਪਿੱਛੋਂ ਗੱਡੀ ਮਾਰੀ ਆ ਜੀ। ਗੱਡੀ ਵੀ ਇੰਨੀ ਤੇਜ਼ ਮਾਰੀ ਆ ਨਾ, ਉਹਦਾ ਸਾਰਾ ਪਾਸਾ ਪੂਸਾ, ਸਾਰਾ ਮੂੰਹ ਸਿਰ ਜਿੰਨਾ ਵੀ ਆ, ਸਭ ਐਂ ਫਿਸ ਗਿਆ ਜੀ।
ਕੌਣ ਹੀ ਉਹ ਲੋਕ?
ਇਹ ਉਹ ਲੋਕ ਸੀ ਜੀ, ਉਹ ਮੁੰਡੇ ਦਾ ਨਾਂ ਸੀ ਜੀ ਹਰਪ੍ਰੀਤ ਸਿੰਘ,
ਹਰਪ੍ਰੀਤ ਸਿੰਘ, ਸੁਖਦਿਆਲ ਦੇ ਫਾਦਰ ਦਾ ਨਾਂ।
ਸੁਖਦਿਆਲ ਸਿੰਘ ਉਹਦੇ ਫਾਦਰ ਦਾ ਨਾਂ ਹੈ ਜੀ।
ਤੇ ਗੱਡੀ 'ਚ ਦੋ ਬੰਦੇ ਹੋਰ ਸੀ, ਅਮਰਜੀਤ ਸਿੰਘ ਫੌਜੀ ਬੱਬਾ, ਉਹਦੇ ਦੋ ਬੇਟੇ ਸੀ, ਆਕਾਸ਼ਦੀਪ।
ਅਮਰਜੀਤ ਅਮਰਜੀਤ ਦਾ ਹਾਂ, ਹਾਂਜੀ। ਕਾਸ਼ਦੀਪ ਇੱਕ ਹੈਗਾ ਜੀ ਦਲਜੀਤ ਘੁੱਦੀ ਦਾ ਨਾਂ ਕੀ ਹੈ?
ਉਹ ਤੇ ਬਾਹਰ ਹੀ ਨਾ, ਉਹ ਗੱਡੀ 'ਚ ਨਹੀਂ ਹੈਗੇ।
ਹਾਂ, ਹਾਂਜੀ। ਹਾਂਜੀ।
ਗੱਡੀ 'ਚ ਚਾਰ ਜਾਣੇ ਸੀ, ਤਿੰਨਾਂ ਜਾਣਿਆਂ ਦੇ ਸਾਨੂੰ ਨਾਂ ਪਤਾ ਵਾ, ਇੱਕ ਦਾ ਨਾਂ ਨਹੀਂ ਪਤਾ।
ਕਿਉਂ ਮਾਰੀ ਗੱਡੀ, ਕੀ ਗਾ- ਕਾਰਨ ਕੀ?
ਪਿੱਛੋਂ ਇੱਕ ਪਤਾ ਨਹੀਂ ਕੀ ਕਾਰਨ ਕੀ ਕਰਨਾ ਇਹ ਸਾਨੂੰ ਨੀ- ਝਗੜਾ ਹੋਇਆ ਹੈ ਪਹਿਲਾਂ ਹੋ ਗਿਆ ਇਹ
ਨਹੀਂ, ਝਗੜਾ ਹੋਇਆ ਹੈ ਪਹਿਲਾਂ?
ਝਗੜਾ ਹੋ ਗਿਆ, ਠੰਡ ਢੋਲਾ ਹੋ ਗਿਆ ਸੀ ਸ਼ਾਂਤੀਪੂਰਵਕ ਅਸੀਂ ਆਪਣੇ ਘਰਾਂ ਗਾੜੀ ਖਲੋਤੇ ਸੀ।
ਹੋਇਆ ਹਾਂਜੀ। ਠੰਡ ਢੋਲਾ ਹੋ ਗਿਆ ਸੀ। ਹਾਂਜੀ।
ਹਾਂਜੀ ਸਰ, ਜਿਹੜਾ ਰਾਤ ਅਹ ਰਾਤੀ ਖਲਹਿਰੇ ਪਿੰਡ ਦੇ ਵਿੱਚ ਕਤਲ ਹੋਇਆ ਵਾ, ਹੁਣ ਤੱਕ ਦੀ ਕੀ ਕਾਰਵਾਈ ਕੀਤੀ ਗਈ ਹੈ ਜੀ?
ਇਹ ਮਾਮੂਲੀ ਗੱਲ ਤੋਂ ਝਗੜਾ ਹੋਇਆ ਤੇ ਉਹ ਕੇਸ ਰਜਿਸਟਰ ਕਰਦਾ, ਦੋਵੇਂ ਪਾਰਟੀਆਂ ਹਸਪਤਾਲਾਂ ਵਿੱਚ ਦਾਖਲ ਆ, ਇਲਾਜ ਹੋ ਰਿਹਾ ਉਹਨਾਂ ਦਾ। ਫਿਰ ਉਹ ਇਲਾਜ ਤੋਂ ਬਾਅਦ ਉਹਨਾਂ ਦੀ ਬਕਾਇਦਾ ਗ੍ਰਿਫਤਾਰੀ ਪਾਈ ਜਾਊਗੀ, ਜਿਹੜੇ ਜਿਹੜੇ ਦੋਸ਼ੀ ਹੋਏ ਇਸ ਵਿੱਚ ਮੁਕੱਦਮੇ 'ਚ।
ਦੱਸਿਆ ਜਾ ਰਿਹਾ ਕਿ ਸਰਪੰਚੀ ਦੀਆਂ ਵੋਟਾਂ ਨੂੰ ਲੈ ਕੇ ਜਿਹੜੀ ਆ ਰੰਜਿਸ਼ ਰੱਖੀ ਜਾ ਰਹੀ ਸੀ।
ਨਹੀਂ, ਸਰਪੰਚਾਂ ਦੀ ਰੰਜਿਸ਼ ਦਾ ਕੋਈ ਸੰਬੰਧ ਨਹੀਂ ਇਹਦੇ 'ਚ। ਇਹ ਸਿਰਫ ਗੁਰਪੁਰਬ ਤੋਂ ਪਹਿਲਾਂ ਕਿਤੇ ਬੱਚਿਆਂ ਦੀ ਥੋੜ੍ਹੀ ਜਿਹੀ ਲੜਾਈ ਹੋਈ ਹੈ ਕਿਤੇ ਕਿੰਨੂ ਕਾਨੂੰ ਕੋ ਵੰਡਣ ਵੰਡਣ ਤੋਂ, ਉਸੇ ਰੰਜਿਸ਼ ਇਹਨਾਂ ਦੀ ਨਿੱਕੀ ਨਿੱਕੀ ਗੱਲ ਤੋਂ ਵੱਧ ਗਈ ਗੱਲ ਤੇ ਕਤਲ ਤੱਕ ਪਹੁੰਚ ਗਈ।
ਜਿਹੜਾ ਕਤਲ ਕੀਤਾ ਗਿਆ ਵਾ, ਦੱਸਿਆ ਜਾ ਰਿਹਾ ਗੱਡੀ ਚੜਾਈ ਗਈ ਉੱਪਰ।
ਹਾਂਜੀ ਹਾਂਜੀ ਉੱਥੇ ਗੱਡੀ ਚੜ੍ਹਾਤੀ ਹੈ ਤੇ ਉਹ- ਉਹਦੇ ਨਾਲ ਸੱਟਾਂ ਗੰਭੀਰ ਜ਼ਖਮੀ ਹੋ ਗਏ, ਜਿਹਨਾਂ ਦੀ ਮੌਤ ਹੋ ਗਈ।
ਐਫ ਆਈ ਆਰ ਦਰਜ ਜਿਹੜੀ ਬਾਈ ਨੇਮ ਕੀਤੀ ਗਈ ਹੈ?
ਹਾਂਜੀ ਹਾਂਜੀ ਬਾਈ ਨੇਮ।
ਅਹ ਮਰਨ ਵਾਲੇ ਦਾ ਕੀ ਨਾਮ ਹੈਗਾ ਜੀ?
ਮਰਨ ਵਾਲੇ ਦਾ ਨਾਮ ਮੰਗਲ ਸਿੰਘ ਹੈ।
ਠੀਕ ਹੈ ਜੀ।